ਰਹੇ ਹੋ AARVEE TV PUNJABI। ਅੱਜ ਹੁਸ਼ਿਆਰਪੁਰ ਦੇ ਧੋਬੀ ਚੋ ਪੁਲ ਦੇ ਵਿੱਚ ਇੱਕ ਅਨੋਖਾ ਨਜ਼ਾਰਾ ਵੇਖਣ ਨੂੰ ਮਿਲਿਆ। ਭੀੜ ਭਾੜ ਵਾਲੀ ਜਗ੍ਹਾ ਵਿੱਚ ਇੱਕ ਵਿਅਕਤੀ ਭਾਰਤ ਭੂਸ਼ਣ ਪੂਰੀ ਤਰ੍ਹਾਂ ਨਿਸ਼ਚਲ ਤੇ ਖਾਮੋਸ਼ੀ ਨਾਲ ਖੜਾ ਹੋਇਆ ਸੀ।
ਸਾਨੂੰ ਪਾਣੀ ਅਪਲਿਫਟ ਕਰਨ ਨਹੀਂ ਦਿੰਦੇ।
ਨਾ ਕੋਈ ਨਾਰੇ, ਨਾ ਹੀ ਕੋਈ ਬੈਨਰ, ਪਰ ਉਹਨਾਂ ਦੀ ਖੜਨ ਦੀ ਅਦਾਕਾਰੀ ਅਤੇ ਚਿਹਰੇ ਦੇ ਦਰਦ ਨੇ ਲੋਕਾਂ ਨੂੰ ਰੋਕ ਲਿਆ। ਉਹਨਾਂ ਨੇ ਇਹ ਅਨੋਖਾ ਪ੍ਰਦਰਸ਼ਨ ਇਸ ਕਰਕੇ ਕੀਤਾ ਕਿ ਜਿਹੜਾ ਚੋਆਂ ਦੇ ਵਿੱਚ ਪਾਣੀ ਐਵੇਂ ਹੀ ਵੇਸਟ ਹੋ ਰਿਹਾ ਹੈ, ਉਸ ਪਾਣੀ ਨੂੰ ਅਪਲਿਫਟ ਕਰਕੇ ਖੇਤਾਂ ਨੂੰ ਦਿੱਤਾ ਜਾਵੇ ਤਾਂ ਕਿ ਕਿਸਾਨਾਂ ਦਾ ਕੁਝ ਫਾਇਦਾ ਹੋ ਸਕੇ। ਭਾਰਤ ਭੂਸ਼ਣ ਦੀ ਇਹ ਪੇਸ਼ਕਸ਼ ਦਰਦ ਦੀ ਚੁੱਪ ਆਵਾਜ਼ ਸੀ, ਜੋ ਬਿਨਾਂ ਕਹੇ
ਸਰ, ਆਪਣਾ ਸ਼ੁਭ ਨਾਮ ਜੀ?
ਭਾਰਤ ਭੂਸ਼ਣ ਜੀ।
ਸਾਡੇ ਸਾਰੇ ਸਮਾਜ ਨੂੰ ਬਹੁਤ ਕੁਝ ਕਹਿ ਗਏ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਸਰ?
ਮੈਂ ਮੈਂ ਭਾਰਤ ਭੂਸ਼ਣ ਇੱਕ ਕਿਸਾਨ ਹਾਂ ਤੇ ਰਿਟਾਇਰ ਹੋਇਆ ਹਾਂ, ਸਾਇੰਸ ਮਾਸਟਰ ਰਿਟਾਇਰ ਹੋਇਆ ਹਾਂ।
ਆਰਵੀ ਟੀਵੀ ਦੀ ਸਪੈਸ਼ਲ ਰਿਪੋਰਟ।
ਮੇਰੀ ਪੰਦਰਾਂ ਕੁ ਪੰਦਰਾਂ ਖੇਤ ਜ਼ਮੀਨ ਕੰਢੀ ਨਾਲ ਚਾਰ ਸੌ ਉਨਾਹਠ ਆਰ ਡੀ ਤੇ ਪੈਂਦੀ ਹੈ।
ਅੱਛਾ ਜੀ।
ਸੱਤ ਅੱਠ ਕਿੱਲੇ, ਪੰਜ ਛੇ ਕਿੱਲੇ ਨੂੰ ਪਾਣੀ ਸੂਏ ਲੱਗਦਾ ਹੈ, ਬਾਕੀ ਜ਼ਮੀਨ ਨੂੰ ਪਾਣੀ ਨਹੀਂ ਲੱਗਦਾ ਹੈ। ਮੈਂ ਅਪਲਿਫਟ ਕਰਨ ਦੀ ਕਈ ਵਾਰ ਪਰਮਿਸ਼ਨ ਮੰਗੀ ਹੈ, ਜ਼ੁਬਾਨੀ ਵੀ, ਲਿਖਤੀ ਵੀ, ਪਰ ਇਹ ਦੇਣ ਤੋਂ ਇਨਕਾਰੀ ਨੇ ਤੇ ਆਪਣਾ ਵਾਧੂ ਪਾਣੀ।
ਤੁਸੀਂ ਇਹ ਜਿਹੜਾ ਪਾਣੀ ਹੈਗਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਾਣੀ ਇਹ ਸਾਨੂੰ ਕਿਸਾਨਾਂ ਨੂੰ ਦਿੱਤਾ ਜਾਵੇ ਅਪਲਿਫਟ ਕਰਨ ਲਈ ਤੇ ਕਿਸਾਨਾਂ ਨੂੰ ਅਪਲਿਫਟ ਕਰ ਦਿੱਤਾ ਜਾਵੇ ਤਾਂ ਜੋ ਆਪਣੀ ਜ਼ਮੀਨ ਨੂੰ ਪਾਣੀ ਲਾਉਣ ਤੇ ਜਿਹੜਾ ਵੇਸਟ ਪਾਣੀ ਹੈ, ਫਜ਼ੂਲ ਤਿੰਨ ਚਾਰ ਕਿਲੋਮੀਟਰ ਪਾਣੀ ਆ ਗਿਆ ਚੱਲ ਕੇ, ਸਾਨੂੰ ਦੇ ਇੱਕ ਬੂੰਦ ਵੀ ਦੇਣ ਨੂੰ ਤਿਆਰ ਨਹੀਂ।
ਅੱਛਾ ਜੀ।
ਸਾਡੀ ਫੋਟੋ ਖਿੱਚਦੇ ਆ, ਸਾਡੀ ਪਾਈਪ ਕੱਟ ਰਹੇ ਆ।
ਤੇ ਆਹ ਜਿਹੜਾ ਖੁਆਰ ਹੈਗਾ, ਇਹ ਤੁਸੀਂ ਕਿਉਂ ਰੱਖਿਆ ਹੋਇਆ ਆਪਣੇ ਕੋਲ?
ਇਹ ਅੱਜ ਦੀ ਡੇਟ ਲਈ ਦਿਖਾ ਲੈਣ ਵੀ ਅੱਜ ਪਾਣੀ ਆਇਆ ਇੱਥੇ, ਇਹ ਰੋਜ਼ ਪਾਣੀ ਆਉਂਦਾ ਇੱਥੇ।
ਤੇ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ ਤੁਸੀਂ?
ਤੇ ਸਾਨੂੰ ਅਪਲਿਫਟ ਕਰਨ ਦੀ ਪਾਣੀ ਦੀ ਇਜਾਜ਼ਤ ਦਿੱਤੀ ਜਾਵੇ, ਅਸੀਂ ਅਪਲਿਫਟ ਕਰਕੇ ਆਪਣੇ ਖੇਤਾਂ 'ਚ ਸਿੰਚਾਈ ਕਰ ਸਕੀਏ। ਮੇਰੇ ਪੰਜ ਸੱਤ ਅੱਠ ਕਿੱਲੇ ਰਹਿੰਦੇ ਜਿਹਨੂੰ ਪਾਣੀ ਨਹੀਂ ਲੱਗਦਾ, ਬਾਕੀ ਨੂੰ ਲੱਗਦਾ ਹੈ।
ਤੁਸੀਂ ਜਿਹੜਾ ਵਿਰੋਧ ਕਰ ਰਹੇ ਹੋ, ਇਹ ਸਿਰਫ ਇਕੱਲੇ ਤੌਰ ਤੇ ਕਰ ਰਹੇ ਹੋ ਜਾਂ?
ਮੈਂ ਆਪਣੇ ਤੌਰ ਤੇ, ਬਾਕੀ ਲੋਕ ਕਿਸਾਨਾਂ ਨੂੰ ਦਿੱਤਾ ਜਾਵੇ।